ਸੱਚੇ ਕਾਲਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਗਈ ਡਿਸਚਾਰਜ ਹੋਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਸਿੱਧਾ ਆਪਣੇ ਪਿੰਡ ਡੱਲੇਵਾਲ ਜ਼ਿਲ੍ਹਾ ਫਰੀਦਕੋਟ ਚ ਪਹੁੰਚੇ ਜਿੱਥੇ ਵੱਡੇ ਪੱਧਰ ਦੇ ਉੱਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨਾਲ ਨਾਲ ਇਲਜ਼ਾਮ ਇਹ ਵੀ ਲਗਾ ਰਹੇ ਨੇ ਜਗਜੀਤ ਡੱਲੇਵਾਲ ਕੀ ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਕਿ ਉਹ ਇਸ ਅੰਦੋਲਨ ਇਸ ਸੰਘਰਸ਼ ਦੀ ਜਿਹੜੀ ਸ਼ੁਰੂਆਤ ਦੁਬਾਰਾ ਕਰਨ ਜਾ ਰਹੇ ਨੇ ਉਸ ਦੇ ਵਿੱਚ ਨਾ ਪਹੁੰਚਣ ਇਸ ਲਈ ਉਹਨਾਂ ਦੀ ਐਂਬੂਲੈਂਸ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ ਉਸ ਜਗ੍ਹਾ ਦੇ ਉੱਪਰ ਵੱਡੇ ਪੱਧਰ ਤੇ ਕਿਸਾਨਾਂ ਦਾ ਇਕੱਠ ਵੇਖਣ ਨੂੰ ਮਿਲਿਆ ਪਰ ਨਾਲ-ਨਾਲ ਉਸ ਦੇ ਆਸ-ਪਾਸ ਵੱਡੇ ਪੱਧਰ ਤੇ ਪੁਲਿਸ ਵੀ ਤਾਇਨਾਤ ਵੇਖੀ ਗਈ ਉਧਰ ਗੱਲ ਪਲਾਨ ਦੀ ਕਰੀਏ ਤਾਂ ਵੱਡੇ ਪੱਧਰ ਤੇ ਪਲਾਨ ਦਾ ਐਲਾਨ ਕਰ ਦਿੱਤਾ ਗਿਆ ਅੱਜ 3 ਅਪ੍ਰੈਲ ਤੋਂ ਲਗਾਤਾਰ ਮਹਾਪੰਚਾਇਤਾਂ ਦਾ ਸلسਲਾ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਤੇ 3 ਤਰੀਕ ਤੋਂ ਲੈ ਕੇ ਲਗਾਤਾਰ 11 April ਤੱਕ ਇਹ ਮਹਾਪੰਚਾਇਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਣਗੀਆਂ ਜੋ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਨੇ ਸੋ ਜਗਜੀਤ ਸਿੰਘ ਢੱਲੇਵਾਲ ਛੁੱਟੀ ਮਿਲਣ ਤੋਂ ਬਾਅਦ ਸਰਗਰਮ ਹੋ ਚੁੱਕੇ ਨੇ ਤੇ ਉਮੀਦ ਜਿਤਾਈ ਹੈ ਉਹਨਾਂ ਕਿ ਬਾਕੀ ਜੋ ਕਿਸਾਨ ਜਥੇਬੰਦੀਆਂ ਨੇ ਉਹ ਵੀ ਜਲਦ ਉਹਨਾਂ ਦੇ ਨਾਲ ਆ ਕੇ ਜੁੜਨਗੀਆਂ ਇਸ ਮੌਕੇ ਕਿਸਾਨ ਲੀਡਰ ਕਹਾੜ ਹੁਣਾ ਦੇ ਵੱਲੋਂ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਸਾਰੇ ਭਾਈਓ ਬਰਾਮ ਬਰਾਮ ਸਤਿ ਸ੍ਰੀ ਅਕਾਲ ਸਾਥੀਓ ਆਪ ਸਭ ਨੇ ਪਤਾ ਹੋਗਾ ਕਿ ਭਈ 26 ਨਵੰਬਰ 2024 ਛੇਵਾਰ ਜਗਜੀਤ ਸਿੰਘ ਢਿੱਲੇਵਾਲ ਜੀ ਆਪਾਂ ਨਾਲ ਬੈਠੇ ਹੋਏ ਹਨ ਕੱਲ 3 ਤਾਰੀਖ ਨੂੰ ਉਹ ਸਵੇਰ 8 ਵਜੇ पटियाला के पार्क हॉस्पिटल से काफिले के साथ रवाना होंगे और पंजाब के जिला फरीदकोट के गांव ना में एक बहुत बड़ी महापंचायत रखी गई है उस महापंचायत में वे शामिल होंगे वे अपने दो शब्द भी रखेंगे अपने विचार भी रखेंगे उसके बाद परसों फिरोजपुर जिले में है फिर पटियाला जिले में है उसके बाद फतेहगढ़ साहब जिले में है तो इस तरीके से ग्यारह तारीख तक पंजाब के अलग अलग जिलों में महापंचायतें होंगी उसके बाद सीजन खत्म होने के बाद मई के महीने में हरियाणा में दो से तीन बड़ी महापंचायतें होंगी जिसमें सरदार जगदीश सिंह डल्लेवाल जी स्वयं पहुंचेंगे राजस्थान में भी महापंचायतें होंगी तो हर महापंचायत में सरदार जगदीश सिंह डल्लेवाल जी स्वयं जरूर पहुंचेंगे आप सबको यह भी जानकारी है कि उन्नीस तारीख को किस तरीके से बातचीत के लिए बुला के किसानों को धोखे से बंधक बनाया गया था आज तक इतिहास में हमने ना तो कभी पढ़ा था ना सुना था ना देखा था कि सरकारें बातचीत के लिए बुलाएं और फिर बंधक बना ले धोखे के साथ धोखा तो सरकारों ने हमारे साथ करने का कार्य किया अब देखो जब पूरे मोर्चे पे पूरी ड्यूटी होती थी नौजवानों की खासकर पंजाब हरियाणा के नौजवानों की रात को भी मोर्चे पे ड्यूटी देने आते थे तब किसी भी सरकार की इतनी हिम्मत नहीं थी कि वो मोर्चे के ऊपर आग के भी देख ले। लेकिन अब धोखे से किसानों को इस तरीके से बंधक बनाया गया मोर्चों पर हमला कराया गया और उन्नीस तारीख से ही सरदार जगदीश सिंह डल्लेवाल जी पुलिस कस्टडी में पटियाला में एक निजी हॉस्पिटल में है पहले उनको जालंधर लेके जाया गया था अभी यहां पे है वो कल सुबह आठ बजे पटियाला से निजी हॉस्पिटल से रवाना होंगे और डल्लेवाड़ा जो होंगे खुद का भी गांव है वहां जो पंचायत हो रही है उसमें जाएंगे फिर आगे महापंचायतों में जाएंगे ਤੁਹਾਡੀ ਸਾਰੇ ਸਾਥੀਆਂ ਨੂੰ ਸੰਦੇਸ਼ ਹੈ ਸਾਰੇ ਸਾਥੀ ਦਿੱਕਤ ਦੀ ਗਿਣਤੀ ਵਿੱਚ ਪਹੁੰਚੇ ਸਰਪੰਚ ਜਗਜੀਤ ਸਿੰਘ ਢੱਲੇਵਾਲ ਵੀ ਆਪ ਸਭ ਕੀ ਦਰਸ਼ਨ ਜ਼ਰੂਰ ਕਰਨਾ ਚਾਹੁੰਦੇ ਹਨ ਬਹੁਤ ਬਹੁਤ ਧੰਨਵਾਦ ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਇਸ ਅੰਦੋਲਨ ਨੂੰ ਖਦੇੜ ਦਿੱਤਾ ਗਿਆ ਸੀ ਤਾਂ ਉੱਥੇ ਹੀ ਇਸ ਸੰਘਰਸ਼ ਨੂੰ ਦੁਬਾਰਾ ਤੋਂ ਵਿੱਢਣ ਦੀ ਤਿਆਰੀ ਜਗਜੀਤ ਸਿੰਘ ਢੱਲੇਵਾਲ ਉਹਨਾਂ ਨੇ ਕਰ ਦਿੱਤੀ ਹੈ ਉਹਨਾਂ ਦੇ ਨਾਲ ਮੌਜੂਦ ਕਿਸਾਨਾਂ ਨੇ ਕਰ ਦਿੱਤੀ ਹੈ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਕਿਸਾਨ ਜਥੇਬੰਦੀਆਂ ਜਗਜੀਤ ਸਿੰਘ ਡਲੇਵਾਲ ਹੁਣਾਂ ਦੇ ਨਾਲ ਆ ਕੇ ਖੜਦਿਆਂ ਨੇ ਜਾਂ ਫਿਰ ਜਿਸ ਤਰ੍ਹਾਂ ਦੀ ਦਰਾੜ ਪਿਛਲੇ ਸਮੇਂ ਤੋਂ ਦੇਖ ਰਹੇ ਆ ਜੋ ਕਿ ਹਾਲੇ ਪੂਰੀ ਤਰ੍ਹਾਂ ਨਾਲ ਨਹੀਂ ਭਰੀ ਉਸੇ ਤਰ੍ਹਾਂ ਰਹੇਗੀ ਜਾਂ ਨਹੀਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ